ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਹੈ ਜਿਹੜੇ ਤੁਸੀਂ ਦੇਖ ਸਕਦੇ ਹੋਗੇ। ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ, ਕਿਉਂਕਿ ਉਹਦੇ ਉੱਪਰ ਆਪਾਂ ਹਰੇਕ ਡਿਜ਼ਾਈਨ ਹੈ ਜਿਹੜਾ ਉਹ ਉਹਦੀ ਰੀਲ ਆਪਾਂ ਅਪਲੋਡ ਕਰ ਦਿਆਂਗੇ, ਠੀਕ ਹੈ ਜੀ। ਤੇ ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਫੇਸਬੁੱਕ ਪੇਜ ਤੋਂ ਦੇਖਦੀਆਂ ਨੇ, ਉਹ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦੇਣ, ਠੀਕ ਹੈ। ਲਓ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ। ਬਹੁਤ ਸੋਹਣੇ ਸੂਟ ਨੇਗੇ, ਆਪਣੇ ਪ੍ਰਿੰਟਡ ਹੋਣਗੇ, ਕੁਝ ਵਰਕ ਵਾਲੇ ਹੈਗੇ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਸੂਟ ਦਿਖਾਉਣੇ ਆਂਗੇ। ਤੇ ਜਿਹੜਾ ਇਹ ਵਾਲਾ ਸਟੱਫ ਹੋਊਗਾ ਜੀ, ਇਹ ਸਿਲਕ ਪਸ਼ਮੀਨੇ ਦੇ ਵਿੱਚ ਹੋਊਗਾ, ਮੈਚਿੰਗ ਦੇ ਵਿੱਚ ਸੂਟ ਹੈ ਇਹ, ਠੀਕ ਹੈ ਜੀ। ਬਲੈਕ ਕਲਰ ਦੇ ਵਿੱਚ ਪ੍ਰਿੰਟ ਹੈ ਇਹ, ਤੇ ਇਸ ਤਰ੍ਹਾਂ ਦਾ ਇਹਦੇ ਵਿੱਚ ਪ੍ਰਿੰਟ ਹੋਊਗਾ। ਲਓ ਜੀ, ਤੇ ਸਿਲਕ ਪਸ਼ਮੀਨੇ ਦਾ ਸਟੱਫ ਹੈ ਤੇ ਇਸ ਤਰ੍ਹਾਂ ਦਾ ਇਹਦੇ ਵਿੱਚ ਪ੍ਰਿੰਟਡ ਹੈਗਾ ਤੇ ਵਿਦਆਊਟ ਲਾਈਨਿੰਗ ਇਹ ਆਪਾਂ ਸਟਿਚ ਕੀਤਾ ਹੈ। ਤੁਸੀਂ ਲਾਈਨਿੰਗ ਲਾਉਣੀ ਹੈ ਇਹਦੇ ਵੀ ਨੀਚੇ ਲਗਵਾ ਵੀ ਸਕਦੇ ਹੋਗੇ ਤੇ ਵਿਦਆਊਟ ਲਾਈਨਿੰਗ ਵੀ ਤੁਸੀਂ ਇਹਨੂੰ ਸਟਿਚ ਕਰਵਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਦਾ ਇਹਦੇ ਵਿੱਚ ਪ੍ਰਿੰਟ ਰਹੂਗਾ, ਬਹੁਤ ਸੋਹਣਾ ਸਟੱਫ ਹੈ ਤੇ ਆਪਾਂ ਇਸ ਤਰ੍ਹਾਂ ਨੂੰ ਪਾਈਪਿੰਗ ਲਾ ਕੇ ਸੂਟ ਨੂੰ ਸਟਿਚ ਕੀਤਾ ਹੋਇਆ ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਰੱਖਿਆ ਹੋਇਆ ਹੈਗਾ। ਤੇ ਸਟਿਚਿੰਗ ਤੁਸੀਂ ਕਿਸ ਤਰ੍ਹਾਂ ਕਰਵਾਉਣੀ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋਗੇ ਤੇ ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ, ਠੀਕ ਹੈ ਜੀ। ਸਿੰਪਲ ਸਟਿਚ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਿੰਪਲ ਵੀ ਸਿਲਾਈ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਤੁਹਾਨੂੰ ਪ੍ਰਿੰਟ ਵਾਲੀ ਇਹਦੇ ਨਾਲ ਬਾਟਮ ਮਿਲੂਗੀ, ਠੀਕ ਹੈ ਜੀ। ਤੇ ਬਾਟਮ ਦੇ ਉੱਪਰ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ ਤੇ ਇਹ ਵੀ ਸੇਮ ਹੀ ਫੈਬਰਿਕ ਦੀ ਬਾਟਮ ਹੈਗੀ ਪਸ਼ਮੀਨੇ ਦੀ, ਠੀਕ ਹੈ ਜੀ। ਸਿਲਕ ਪਸ਼ਮੀਨੇ ਦਾ ਸਟੱਫ ਵਧੀਆ ਕੁਆਲਿਟੀ ਦਾ ਜਿਹੜਾ ਪ੍ਰਿੰਟਡ ਸੂਟ ਆਪਾਂ ਲੈ ਕੇ ਆਉਂਦੇ ਆਂਗੇ। ਜੇ ਤੁਸੀਂ ਪਾਰਟੀ ਵੀਅਰ ਸੂਟ ਪ੍ਰਿੰਟਡ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋਗੇ, ਠੀਕ ਹੈ ਜੀ। ਤੇ ਇਹ ਪਸ਼ਮੀਨੇ ਦੇ ਵਿੱਚ ਰਹੂਗਾ, ਠੀਕ ਹੈ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਜਿਹੜਾ ਉਹ ਪਸ਼ਮੀਨੇ ਦਾ ਡਾਈ ਕੀਤਾ ਹੋਇਆ ਹੈ। ਲਓ ਜੀ, ਆਪਾਂ ਤੁਹਾਨੂੰ ਇਹ ਦੁਪੱਟਾ ਦਿਖਾ ਦਿੰਨੇ ਆਂਗੇ, ਡਾਈ ਕੀਤਾ ਹੋਇਆ ਬਹੁਤ ਸੋਹਣਾ ਦੁਪੱਟਾ ਲੱਗਦਾ ਹੈਗਾ, ਬਿਲਕੁਲ ਸ਼ਾਲ ਦੀ ਤਰ੍ਹਾਂ ਲੱਗਦਾ ਪਰ ਲਾਈਟ ਵੇਟ ਹੁੰਦਾ ਹੈਗਾ, ਠੀਕ ਹੈ ਜੀ। ਜੇ ਤੁਸੀਂ ਹਾਫ ਪਿਓਰ ਜਾਂ ਚਨੂਨ ਦਾ ਦੁਪੱਟਾ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਇਸ ਤਰ੍ਹਾਂ ਦੇ ਦੁਪੱਟੇ ਜਿਹੜਾ ਡਾਈ ਕਰਵਾ ਸਕਦੇ ਹੋ। ਬਹੁਤ ਸੋਹਣੀ ਕੁਆਲਿਟੀ ਹੈ ਦੁਪੱਟੇ ਦੀ ਤੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈਗੀ, ਬਲੈਕ ਕਲਰ ਡਾਈ ਕੀਤਾ ਹੈ, ਸੇਮ ਹੀ ਨਾਲ ਦੀ ਆਪਾਂ ਲੇਸ ਦੁਪੱਟੇ ਨੂੰ ਦਿੱਤੀ ਹੋਈ ਹੈਗੀ, ਠੀਕ ਹੈ ਜੀ। ਤੁਸੀਂ ਪਸ਼ਮੀਨੇ ਦੇ ਸੂਟ ਨਾਲ ਇਸ ਤਰ੍ਹਾਂ ਦੇ ਦੁਪੱਟੇ ਆ ਜਿਹੜੇ ਲਗਵਾ ਸਕਦੇ ਹੋ। ਜੇ ਤੁਸੀਂ ਹਾਫ ਪਿਓਰ ਜਾਂ ਚਨੂਨ ਜਿਸ ਤਰ੍ਹਾਂ ਦਾ ਵੀ ਤੁਹਾਨੂੰ ਪਸੰਦ ਆ ਤੁਸੀਂ ਉਸ ਤਰ੍ਹਾਂ ਦਾ ਦੁਪੱਟਾ ਲਗਵਾ ਸਕਦੇ ਹੋ। ਇਹ ਰੱਖਣਾ ਚਾਹੁੰਦੇ ਹੋ ਤਾਂ ਇਹ ਰੱਖ ਸਕਦੇ ਹੋ, ਠੀਕ ਹੈ ਜੀ। ਲਓ ਜੀ, ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਆਪਾਂ ਸ਼ੋਅ ਕਰ ਦਾਂਗੇ ਤੇ ਉਹਦੇ ਵਿੱਚ ਦੁਪੱਟਾ ਤੇ ਫਿਨਿਸ਼ਿੰਗ ਵਗੈਰਾ ਸਭ ਕੁਝ ਐਡ ਹੋਊਗਾ, ਠੀਕ ਹੈ। ਲਓ ਜੀ, ਤੇ ਅਗਲਾ ਸੂਟ ਦਿਖਾਉਂਦੇ ਆ ਇਹ ਵਾਲਾ। ਇਹ ਵੀ ਆਪਣਾ ਸਿਲਕ ਪਸ਼ਮੀਨੇ ਦਾ ਸੂਟ ਹੈਗਾ, ਇਹ ਆਲ ਓਵਰ ਹੋਊਗਾ। ਤੇ ਆਪਾਂ ਇਹ ਸੂਟ ਜਿਹੜੇ ਆਪਾਂ ਲੈ ਕੇ ਆਏ ਨੇ, ਕਾਫੀ ਜ਼ਿਆਦਾ ਆਪਣਾ ਇਹ ਪ੍ਰਿੰਟ ਪਸੰਦ ਕੀਤਾ ਗਿਆ। ਡਿਜ਼ਾਈਨ ਪ੍ਰਿੰਟ ਵੀ ਬਹੁਤ ਸੋਹਣਾ ਤੇ ਸਟੱਫ ਵੀ ਬਹੁਤ ਸੋਹਣਾ ਗਾ। ਇਹਦੇ ਆਪਣੇ ਸਾਰੇ ਸੂਟ ਹੀ ਸੋਲਡ ਆਊਟ ਹੋ ਗਏ, ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਰਹੂਗਾ, ਇਸ ਤਰ੍ਹਾਂ ਮਸਟਰਡ ਮਹਿੰਦੀ ਜਿਹਾ ਇਹਦਾ ਸ਼ੇਡ ਹੈਗਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਪ੍ਰਿੰਟ ਹੈ ਇਹਦੇ ਉੱਪਰ ਬਣਿਆ ਹੋਇਆ। ਆਪਾਂ ਸਿੰਪਲ ਸਟਿਚ ਕੀਤਾ ਗਿਆ, ਕੋਈ ਲੈਸ ਪਾਈਪਿੰਗ ਕੁਝ ਨਹੀਂ ਐਡ ਕੀਤਾ ਹੈਗਾ, ਠੀਕ ਹੈ। ਤੇ ਸਿੰਪਲ ਹੀ ਆਪਾਂ ਇਹ ਸਟਿਚ ਕੀਤਾ ਹੋਇਆ, ਇਸ ਤਰ੍ਹਾਂ ਨੈਕ ਰੱਖਿਆ ਹੋਇਆ, ਠੀਕ ਹੈ। ਤੇ ਇਹ ਮੈਂ ਖੁਦ ਸਟਿਚ ਕੀਤਾ ਸੂਟ ਤੇ ਉਹਨਾਂ ਨੇ ਆਪਾਂ ਤੋਂ ਕੁਝ ਵੀ ਨਹੀਂ ਲਗਵਾਇਆ ਹੈਗਾ। ਤੇ ਇਹਦੇ ਨਾਲ ਬਾਟਮ ਹੈ ਜਿਹੜੀ all over match, sorry, all over suit ਹੈ ਇਹ, ਸਿੰਪਲ ਬਾਟਮ ਹੈ, ਨਾ ਬਾਟਮ ਦੇ ਉੱਪਰ ਕੁਝ ਲਗਾਇਆ ਹੈਗਾ। ਜੇ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਇਹਦੇ ਉੱਪਰ ਹਲਕਾ ਜਿਹਾ ਵਰਕ ਵੀ ਕਰਵਾ ਸਕਦੇ ਹੋਗੇ, ਠੀਕ ਹੈ ਜੀ। ਇਹ ਆਲ ਓਵਰ ਦੇ ਵਿੱਚ ਹੈ, ਜੇ ਤੁਸੀਂ ਮੈਚਿੰਗ ਦੇ ਵਿੱਚ ਲੈਣਾ ਚਾਹੁੰਦੇ ਹੋ ਤਾਂ ਮੈਚਿੰਗ ਦੇ ਵਿੱਚ ਵੀ ਪ੍ਰਾਈਸ ਸੇਮ ਰਹੂਗਾ ਤੇ ਆਲ ਓਵਰ ਦੇ ਵਿੱਚ ਵੀ ਪ੍ਰਾਈਸ ਸੇਮ ਰਹੂਗਾ। ਤੇ ਇਸ ਤਰ੍ਹਾਂ ਆਪਾਂ ਇਹ ਸਟਿਚ ਕੀਤਾ ਹੋਇਆ ਹੈਗਾ ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਹਾਫ ਪਿਓਰ ਦਾ ਰੱਖਿਆ ਹੋਇਆ ਹੈਗਾ। ਹਜੇ ਆਪਣੇ ਕੋਲ ਡਾਈ ਹੋ ਕੇ ਆਇਆ ਸੀ, ਇਸ ਤਰ੍ਹਾਂ ਹੀ ਆਪਾਂ ਨੂੰ ਪ੍ਰੈਸ ਵਗੈਰਾ ਮਾਰਨੀ ਹੈਗੀ, ਠੀਕ ਹੈ ਜੀ। ਤੇ ਆਪਾਂ ਵੀਡੀਓ ਬਣਾਉਣੀ ਸੀ, ਫਿਰ ਆਪਾਂ ਇਸ ਤਾਂ ਕਰਕੇ ਇਸੇ ਤਰ੍ਹਾਂ ਹੀ ਤੁਹਾਨੂੰ ਦੁਪੱਟਾ ਜਿਹੜਾ ਦਿਖਾ ਰਹੇ ਹਾਂ। ਜਿਹੜਾ ਹਾਫ ਪਿਓਰ ਦਾ ਦੁਪੱਟਾ ਲੱਗਿਆ ਹੋਇਆ, ਹਾਫ ਪਿਓਰ ਦੀ ਵੀ ਕੁਆਲਿਟੀ ਆਪਣੇ ਕੋਲ ਵਧੀਆ ਹੁੰਦੀ ਹੈ। ਤੁਸੀਂ ਜਿਹੜਾ ਲਗਵਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋਗੇ। ਪਸ਼ਮੀਨੇ ਦਾ ਰੱਖਣਾ ਚਾਹੁੰਦੇ ਹੋ ਤਾਂ ਪਸ਼ਮੀਨੇ ਦਾ ਰੱਖ ਸਕਦੇ ਹੋ, ਚਨੂਨ ਦਾ ਲਗਵਾਉਣਾ ਚਨੂਨ ਦਾ ਲਗਵਾ ਸਕਦੇ ਹੋ। ਸੇਮ ਰੱਖਣਾ ਚਾਹੁੰਦੇ ਹੋ ਹਾਫ ਪਿਓਰ ਦਾ ਤਾਂ ਹਾਫ ਪਿਓਰ ਦਾ ਵੀ ਰੱਖ ਸਕਦੇ ਹੋ। ਲਓ ਜੀ, ਠੀਕ ਹੈ ਜੀ। ਲਓ ਜੀ, ਅਗਲਾ ਸੂਟ ਦਿਖਾਉਣੇ ਆਂਗੇ, ਉਹ ਆਪਣਾ ਟਿਸਟਾ ਕੋਟਰਾਈ ਦੇ ਉੱਪਰ ਹੈ। ਇਹ ਮੈਰੂਨ ਬਰਗੰਡੀ ਜਿਹਾ ਸ਼ੇਡ, ਬਰਗੰਡੀ ਜਿਹਾ ਸ਼ੇਡ ਕਹਿ ਸਕਦੇ ਹੋ, ਮੈਰੂਨ ਨਹੀਂ, ਸੌਰੀ, ਬਰਗੰਡੀ ਸ਼ੇਡ ਕਹਿ ਸਕਦੇ ਹੋਗੇ। ਜਿਹੜੀ ਟਿਸਟਾ ਦੀ ਕਟਰਾਈ ਹੈ, ਵਧੀਆ ਕੁਆਲਿਟੀ ਦੀ ਕਟਰਾਈ ਹੋਊਗੀ, ਠੀਕ ਹੈ ਜੀ। ਤੇ ਕੋਈ ਬੁਰ ਨਹੀਂ ਆਉਂਦਾ ਹੈਗਾ ਬਿਲਕੁਲ ਵੀ, ਇਹ ਖਰਾਬ ਨਹੀਂ ਹੁੰਦੀ, ਕਿਉਂਕਿ ਜਿਹੜੀ ਬ੍ਰਾਂਡ ਦੀ ਚੀਜ਼ ਹੁੰਦੀ ਹੈਗੀ ਉਹ ਬਹੁਤ ਵਧੀਆ ਹੁੰਦੀ ਹੈਗੀ, ਠੀਕ ਹੈ ਜੀ। ਇਹ ਵੀ ਆਪਾਂ ਵਿਦਆਊਟ ਲਾਈਨਿੰਗ ਸਟਿਚ ਕੀਤਾ ਹੋਇਆ। ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋਗੇ, ਲਾਈਨਿੰਗ ਲਗਵਾਉਣੀ ਹੈ ਤਾਂ ਲਾ ਵੀ ਸਕਦੇ ਹੋਗੇ ਤੇ ਇਸ ਤਰ੍ਹਾਂ ਹੀ ਸਟਿਚ ਕਰਨਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਨੇ ਇਹਦੇ ਉੱਪਰ ਵਰਕ ਕਰਿਆ ਹੋਇਆ ਇਸ ਤਰ੍ਹਾਂ ਕਾਰਨਰ ਦੇ ਉੱਪਰ। ਦੇਖੋ ਜੀ, ਤੁਸੀਂ ਕੰਮ ਚੈੱਕ ਕਰ ਸਕਦੇ ਹੋਗੇ, ਕੰਮ ਦੀ ਫਿਨਿਸ਼ਿੰਗ ਵੀ ਦੇਖ ਸਕਦੇ ਹੋ। ਬਾਕੀ ਤੁਸੀਂ ਕਿੱਦਾਂ ਦਾ ਡਿਜ਼ਾਈਨ ਬਣਾਉਣਾ ਚਾਹੁੰਦੇ ਹੋਗੇ ਉਹ ਤੁਸੀਂ ਬਣਵਾ ਸਕਦੇ ਹੋਗੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਕਾਰਨਰ ਦੇ ਉੱਪਰ ਦੋਨੋਂ ਸਾਈਡ ਵਰਕ ਕਰਿਆ ਹੋਇਆ ਹੈਗਾ। ਦੇਖੋ, ਵਰਕ ਹੈ ਜਿਹੜਾ ਆਪਣਾ ਬਹੁਤ ਸੋਹਣਾ ਕਰਿਆ ਹੋਇਆ ਹੁੰਦਾ, ਪੂਰਾ ਨੀਟ ਐਂਡ ਕਲੀਨ ਵਰਕ ਹੋਊਗਾ ਜੀ। ਤੁਸੀਂ ਕੋਈ ਵੀ ਸਾਤੋਂ ਵਰਕ ਕਰਵਾ ਸਕਦੇ ਹੋਗੇ। ਆਪਾਂ ਹੈਂਡ ਵਰਕ ਦੇ ਵੀ ਸੂਟ ਰੈਡੀ ਕੀਤੇ ਹੋਏ, ਉਹਨਾਂ ਦੀ ਵੀਡੀਓ ਵੀ ਅਪਲੋਡ ਕੀਤੀ ਹੋਈ ਹੈ ਤੇ ਤੁਸੀਂ ਉਹ ਵੀ ਦੇਖ ਸਕਦੇ ਹੋਗੇ। ਤੇ ਇਹਨਾਂ ਨੇ ਵੀ ਆਪਾਂ ਤੋਂ ਲੈਸ ਪਾਈਪਿੰਗ ਕੁਝ ਨਹੀਂ ਲਗਵਾਇਆ ਹੈਗਾ, ਠੀਕ ਹੈ ਜੀ। ਤੇ ਇਹ ਆਪਣੇ ਘਰ ਦਾ ਹੀ ਸੂਟ ਹੈਗਾ ਤੇ ਇਸ ਤਰ੍ਹਾਂ ਆਪਾਂ ਇਹ ਨੈਕ ਰੱਖਿਆ ਹੋਇਆ, ਕਿਉਂਕਿ ਸਾਡੇ ਦੀਦੀ ਲਗਵਾਉਂਦੇ ਨਹੀਂ ਹੈਗੇ, ਥੋੜੇ ਜਿਹੇ ਹੈਵੀ ਹੈਗੇ, ਠੀਕ ਹੈ ਜੀ। ਇਸ ਤਰ੍ਹਾਂ ਸਿੰਪਲ ਆਪਾਂ ਨੈਕ ਰੱਖਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਜ਼ੂ ਦੇ ਉੱਪਰ ਬਣਾਇਆ ਹੋਇਆ ਹੈਗਾ। ਲਓ ਜੀ, ਦੇਖੋ ਜੀ, ਬਹੁਤ ਸੋਹਣਾ ਫਲਾਵਰ ਹੈ ਜਿਹੜਾ ਆਪਾਂ ਨੇ ਬਾਜ਼ੂ ਦੇ ਉੱਪਰ ਰੱਖਿਆ ਹੋਇਆ ਹੈਗਾ। ਬਾਕੀ ਤੁਸੀਂ ਕਿੱਦਾਂ ਦਾ ਵੀ ਡਿਜ਼ਾਈਨ ਬਣਾਉਣਾ ਚਾਹੁੰਦੇ ਹੋਗੇ, ਤੁਸੀਂ ਬਣਾ ਸਕਦੇ ਹੋ। ਜੋ ਵੀ ਤੁਹਾਨੂੰ ਪਸੰਦ ਹੈ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ, ਤੁਹਾਨੂੰ ਕਿਸ ਤਰ੍ਹਾਂ ਦਾ ਡਿਜ਼ਾਈਨ ਪਸੰਦ ਹੈਗਾ। ਤੇ ਇਹਦੇ ਵਿੱਚ ਆਪਣੇ ਕੋਲ ਕਲਰ ਹੈਗੇ ਹੈਗੇ ਕੋਟਰਾਈ ਦੇ ਵਿੱਚ। ਤੇ ਇਹ ਜਿਹੜੀ ਕੋਟਰਾਈ ਹੈਗੀ, ਬਹੁਤ ਹੀ ਜ਼ਿਆਦਾ ਸੋਹਣੀ ਹੈਗੀ, ਸੌਫਟ ਹੈ, ਕੋਈ ਹਾਰਡ ਨਹੀਂ ਹੈਗੀ ਤੇ ਹੈਵੀ ਵੀ ਨਹੀਂ ਹੈਗੀ, ਠੀਕ ਹੈ ਜੀ। ਤੇ ਬਿਲਕੁਲ ਹੀ ਆਪਾਂ ਨੂੰ ਧਿਆਨ ਨਾਲ ਦੇਖਣ ਤੇ ਪਤਾ ਲੱਗਦਾ ਵੀ ਇਹ ਕੋਟਰਾਈ ਦਾ ਸਟੱਫ ਹੈ, ਬਟ ਇਹ ਇੰਨੀ ਵਧੀਆ ਜ਼ਿਆਦਾ ਹੈਗਾ ਤੇ ਆਪਾਂ ਇਹਨੂੰ ਪਰਖ ਵੀ ਨਹੀਂ ਕਰ ਸਕਦੇ ਵੀ ਇਹ ਕੋਟਰਾਈ ਹੈਗੀ, ਠੀਕ ਹੈ ਜੀ। ਐਦਾਂ ਦਾ ਇਹ ਟਿਸਟਾ ਦੇ ਵਿੱਚ ਜਿਹੜਾ ਸਟੱਫ ਹੈ ਇਹ ਆਇਆ, ਬਹੁਤ ਸੋਹਣਾ ਗਾ। ਇਹਦੇ ਵਿੱਚ ਆਪਣੇ ਕੋਲ ਕਲਰ ਹੈਗੇ ਆ, ਤੁਸੀਂ ਬੇਫਿਕਰ ਹੋ ਕੇ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਤੇ ਬਾਟਮ ਦੇ ਉੱਪਰ ਕੋਈ ਵਰਕ ਨਹੀਂ ਕਰਿਆ ਹੈਗਾ ਤੇ ਬਾਟਮ ਆਪਾਂ ਸਿੰਪਲ ਰੱਖੀ ਹੋਈ ਹੈ। ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਕਰਵਾ ਵੀ ਸਕਦੇ ਹੋਗੇ, ਠੀਕ ਹੈ ਜੀ। ਬਾਕੀ ਜਿੱਦਾਂ ਦਾ ਤੁਸੀਂ ਵਰਕ ਕਰਵਾਉਂਦੇ ਹੋਗੇ, ਜਿਸ ਤਰ੍ਹਾਂ ਦਾ ਤੁਸੀਂ ਦੁਪੱਟਾ ਲਗਾਉਂਦੇ ਹੋਗੇ, ਸੂਟ ਦਾ ਪ੍ਰਾਈਸ ਉਸੇ ਤੇ ਹੀ ਡਿਪੈਂਡ ਕਰਦਾ ਹੁੰਦਾ ਗਾ, ਠੀਕ ਹੈ ਜੀ। ਜੇ ਤੁਸੀਂ ਕੋਸਟਲੀ ਮਹਿੰਗਾ ਦੁਪੱਟਾ ਲਗਾਓਗੇ ਤਾਂ ਸੂਟ ਦਾ ਰੇਟ ਹੈ ਜਿਹੜਾ ਉਹ ਵੱਧ ਜਾਂਦਾ ਹੈਗਾ। ਤੇ ਲਓ ਜੀ, ਤੇ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਆਪਾਂ ਨੇ ਜੀ ਟੈਬੀ ਲਾਈਨਿੰਗ ਦਾ, ਤੇ ਇਸ ਤਰ੍ਹਾਂ ਆਪਾਂ ਇਹ ਡਾਈ ਕੀਤਾ ਹੋਇਆ ਹੈਗਾ ਦੁਪੱਟਾ, ਦੇਖੋ ਜੀ। ਲੋ, ਤੇ ਇਸ ਤਰ੍ਹਾਂ ਆਪਾਂ ਨੂੰ ਲੇਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈਗੀ, ਠੀਕ ਹੈ ਜੀ। ਤੇ ਇੱਕ ਮੈਂ ਮੇਰੀਆਂ ਭੈਣਾਂ ਨੂੰ ਕਹਿਣਾ ਚਾਹੁੰਦੀ ਆਂਗੀ, ਜਦੋਂ ਤੁਸੀਂ ਟਾਈ ਐਂਡ ਡਾਈ ਦੁਪੱਟੇ ਸਾਤੋਂ ਡਾਈ ਕਰਵਾਉਂਦੇ ਹੋਗੇ ਤਾਂ ਸਾਨੂੰ ਟਾਈਮ ਦਿਆ ਕਰੋ, ਕਿਉਂਕਿ ਮੌਸਮ ਖਰਾਬ ਹੈਗਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੇ ਦੁਪੱਟੇ ਆ ਜਿਹੜੇ ਡਾਈ ਹੋਣ ਤੇ ਟਾਈਮ ਲੱਗ ਜਾਂਦਾ ਹੈਗਾ, ਠੀਕ ਹੈ ਜੀ। ਡਾਈ ਵਾਲਾ ਵੀ ਟਾਈਮ ਲਗਾ ਦਿੰਦਾ, ਉਹ ਆਪਾਂ ਤੋਂ ਟਾਈਮ ਮੰਗਦੇ ਆ, ਟਾਈਮ ਲੱਗਦਾ ਇਸ ਤਰ੍ਹਾਂ ਦੇ ਦੁਪੱਟਿਆਂ ਨੂੰ ਡਾਈ ਹੋਣ ਦੇ ਵਿੱਚ। ਬਾਕੀ ਮੌਸਮ ਆ ਜਿਹੜਾ ਉਹ ਖਰਾਬ ਹੈਗਾ, ਦੁਪੱਟੇ ਸੁੱਕਦੇ ਨਹੀਂ ਹੈਗੇ, ਠੀਕ ਹੈ ਜੀ। ਥੋੜਾ ਜਿਹਾ ਟਾਈਮ ਤਾਂ ਲੱਗ ਜਾਂਦਾ ਹੈਗਾ। ਲਓ ਜੀ, ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜੂਗਾ, ਠੀਕ ਹੈ ਜੀ। ਤੇ ਉਹਦੇ ਵਿੱਚ ਆਪਾਂ ਸਟਿਚਿੰਗ ਐਡ ਨਹੀਂ ਕੀਤੀ ਹੋਈ ਹੈਗੀ। ਸਟਿਚਿੰਗ ਕਰਾਉਣੀ ਆ ਤਾਂ ਤੁਸੀਂ ਕਰਵਾ ਵੀ ਸਕਦੇ ਹੋ ਤੇ ਬਿਨਾਂ ਸਟਿਚਿੰਗ ਤੁਸੀਂ ਸੂਟ ਸਾਤੋਂ ਮੰਗਵਾ ਸਕਦੇ ਹੋ। ਆਪਾਂ ਫੇਰ ਦਿਖਾ ਦਿੰਨੇ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਠੀਕ ਹੈ ਜੀ। ਦੇਖੋ ਜੀ, ਹਾਂਜੀ, ਇਹ ਵਾਲਾ ਆਪਣਾ ਮਜੈਂਟਾ ਕਲਰ ਕੀਵੀ ਸਿਲਕ ਦੇ ਉੱਪਰ ਸੂਟ ਰੈਡੀ ਕੀਤਾ ਹੋਇਆ ਹੈਗਾ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਮਸ਼ੀਨ ਵਰਕ ਨਾਲ ਆਪਾਂ ਕੰਮ ਕੀਤਾ ਹੈ, ਬਿਲਕੁਲ ਹੀ ਹਲਕਾ ਜਿਹਾ ਲਾਈਟ ਵੇਟ ਇਹਦੇ ਉੱਪਰ ਵਰਕ ਕੀਤਾ ਹੋਇਆ, ਕੋਈ ਜ਼ਿਆਦਾ ਹੈਵੀ ਨਹੀਂ ਕੰਮ ਕੀਤਾ ਹੋਇਆ। ਬਾਕੀ ਦੇਖੋ ਹਨਾ, ਵਰਕ ਤੇ ਕਲਰ, ਇੱਕ ਸਟੱਫ, ਇਹ ਸਾਰਾ ਕੁਝ ਤੁਹਾਡੀ ਪਸੰਦ ਦੇ ਅਨੁਸਾਰ ਹੀ ਅਸੀਂ ਕੰਮ ਕਰਕੇ ਦਿੰਨੇ ਆਂਗੇ, ਠੀਕ ਹੈ ਜੀ। ਸਾਰਾ ਕੁਝ ਤੁਹਾਡੀ ਪਸੰਦ ਦਾ ਹੋਊਗਾ ਤੇ ਕੰਮ ਅਸੀਂ ਕਰਕੇ ਦੇਵਾਂਗੇ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ ਹੈਗਾ, ਸਿਰਫ ਘੇਰੇ ਉੱਪਰ ਵੇਲ ਪਾਈ ਹੋਈ ਹੈਗੀ। ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਉਹਨਾਂ ਨੇ। ਆਪਾਂ ਨੂੰ ਘੇਰੇ ਉੱਪਰ ਵੇਲ ਪਾਉਣ ਨੂੰ ਕਿਹਾ ਸੀ, ਆਪਾਂ ਉਸੇ ਤਰ੍ਹਾਂ ਹੀ ਕੰਮ ਕਰਕੇ ਦਿੱਤਾ ਤੇ ਕੰਮ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬਾਕੀ ਥ੍ਰੈਡ ਕਲਰ ਦੇਖ ਸਕਦੇ ਹੋ। ਬਹੁਤ ਸੋਹਣਾ ਕੰਮ ਹੈ ਜਿਹੜਾ ਆਪਣਾ ਕਰਿਆ ਹੋਇਆ ਹੈਗਾ। ਤੇ ਇਸ ਤਰ੍ਹਾਂ ਜੀ ਬਿਲਕੁਲ ਹੀ ਹਲਕੀ ਜਿਹੀ ਲਾਈਟ ਜਿਹੀ ਵੇਲ ਇਹਦੀ ਬਾਜ਼ੂ ਦੇ ਉੱਪਰ ਬਣਾਈ ਹੋਈ ਹੈਗੀ, ਦੇਖੋ ਜੀ। ਠੀਕ ਹੈ ਜੀ, ਤੇ ਬਹੁਤ ਸੋਹਣਾ ਕੰਮ ਕਰਿਆ ਹੈ। ਬਾਕੀ ਤੁਸੀਂ ਹੈਵੀ ਵਰਕ ਕਰਾਉਣਾ ਚਾਹੁੰਦੇ ਹੋ, ਤੁਹਾਡੀ ਇੱਛਾ ਹੈਗੀ, ਤੁਸੀਂ ਕਿਸ ਤਰ੍ਹਾਂ ਦਾ ਵੀ ਕਰਵਾ ਸਕਦੇ ਹੋ। ਕੀਵੀ ਸਿਲਕ ਦਾ ਸਟੱਫ ਹੋਊਗਾ, ਤੁਸੀਂ ਇਹਦੇ ਉੱਪਰ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ ਜੋ ਵੀ ਤੁਸੀਂ ਕਰਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਤੇ ਇਹ ਆਪਾਂ ਕੰਟਰਾਸਟ ਸੂਟ ਬਣਾਇਆ ਹੋਇਆ, ਇਹ ਵਾਲੀ ਸ਼ਰਟ ਹੋਗੀ ਤੇ ਇਸ ਤਰ੍ਹਾਂ ਲਾਈਟ ਪਿੰਕ ਬਾਟਮ ਦਾ ਸਟੱਫ ਹੋਊਗਾ। ਠੀਕ ਹੈ ਜੀ, ਤੇ ਜਿਹੜਾ ਕੀਵੀ ਸਿਲਕ ਦਾ ਸਟੱਫ ਹੁੰਦਾ, ਇਹ ਵਾਈਟ ਹੁੰਦਾ, ਆਪਾਂ ਇਹਨੂੰ ਡਾਈ ਕਰਵਾਉਂਦੇ ਆਂਗੇ। ਠੀਕ ਹੈ ਜੀ, ਕਿਸੇ ਵੀ ਕਲਰ ਦੇ ਵਿੱਚ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋਗੇ, ਤੁਹਾਡੀ ਇੱਛਾ ਹੈਗੀ। ਤੇ ਇਹ ਆਪਾਂ ਬਿਨਾਂ ਦੁਪੱਟੇ ਤੋਂ ਸੂਟ ਰੈਡੀ ਕੀਤਾ ਹੋਇਆ, ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਬਿਨਾਂ ਦੁਪੱਟੇ ਤੋਂ ਸ਼ੋ ਹੋ ਜਾਊਗਾ। ਠੀਕ ਹੈ, ਤੁਸੀਂ ਕਿਸ ਤਰ੍ਹਾਂ ਦਾ ਵੀ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਜਿਹੜਾ ਇਹ ਸਟੱਫ ਆ ਬਹੁਤ ਸੋਹਣਾ ਹੁੰਦਾ, ਪਾਰਟੀ ਵੀਅਰ ਸਟੱਫ ਹੈ। ਲਓ ਜੀ, ਠੀਕ ਹੈ ਜੀ, ਤੇ ਤੁਹਾਨੂੰ ਢਾਈ ਢਾਈ ਮਿਲੂਗਾ। ਤੇ ਠੀਕ ਹੈ ਜੀ, ਪਰ ਇਹ ਆਪਾਂ ਜਦੋਂ ਡਾਈ ਕਰਾਉਂਦੇ ਆਂਗੇ, ਇਹ ਸਟੱਫ ਹੈ ਜਿਹੜਾ ਆਪਾਂ ਨੂੰ ਵੱਧ ਲੈਣਾ ਪੈਂਦਾ, ਕਿਉਂਕਿ ਡਾਈ ਦੇ ਵਿੱਚ ਸ਼ਰਿੰਕ ਹੋ ਜਾਂਦਾ, ਇਸ ਲਈ ਆਪਾਂ ਇਹ ਵੱਧ ਲੈਂਦੇ ਆਂਗੇ। ਤੁਹਾਨੂੰ ਉਸੇ ਅਨੁਸਾਰ, ਉਸੇ ਦੇ ਅਕੋਰਡਿੰਗ ਹੀ ਤੁਹਾਨੂੰ ਜਿਹੜੇ ਚਾਰਜਸ ਆ ਦੇਣੇ ਪੈਣਗੇ। ਠੀਕ ਹੈ ਜੀ, ਲਓ ਜੀ, ਅਗਲਾ ਸੂਟ ਇਹ ਆਪਾਂ ਨੇ ਹੈਂਡ ਵਰਕ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹ ਵਾਲਾ ਸਟੱਫ ਵੀ ਬਹੁਤ ਸੋਹਣਾ ਗਾ। ਠੀਕ ਹੈ, ਤੇ ਬਹੁਤ ਸੋਹਣਾ ਆਪਾਂ ਸੂਟ ਰੈਡੀ ਕੀਤਾ ਹੋਇਆ ਹੈਗਾ। ਦੇਖੋ ਜੀ, ਪਹਿਲਾਂ ਤਾਂ ਤੁਸੀਂ ਡਿਜ਼ਾਈਨ ਦੇਖੋ ਤੇ ਇਸ ਤਰ੍ਹਾਂ ਆਪਾਂ ਡਿਜ਼ਾਈਨ ਬਣਾਇਆ ਹੋਇਆ ਹੈਗਾ ਤੇ ਘੇਰੇ ਦੇ ਉੱਪਰ ਇਸ ਤਰ੍ਹਾਂ ਆਪਾਂ ਬਿਲਕੁਲ ਹੀ ਬਰੀਕ ਜਿਹੀ ਬੇਲ ਦੀ ਬਣਾਈ ਹੋਈ ਹੈ ਬੇਲ। ਠੀਕ ਹੈ ਜੀ, ਤੇ ਵਿੱਚ ਇਹਦੇ ਇਸ ਤਰ੍ਹਾਂ ਛੋਟੇ ਛੋਟੇ ਫਲਾਵਰ ਦਿੱਤੇ ਹੋਏ ਆ, ਫਿਰ ਆਪਾਂ ਡਾਟਸ ਪਾਏ ਹੋਏ ਹੈਗੇ। ਠੀਕ ਹੈ ਜੀ, ਸਾਰਾ ਕੰਮ ਆਪਾਂ ਨੇ ਹੈਂਡ ਵਰਕ ਦਾ ਕੀਤਾ ਹੋਇਆ ਹੈਗਾ, ਕਿਤੇ ਵੀ ਆਪਾਂ ਮਸ਼ੀਨ ਦਾ ਕੰਮ ਇਹਦੇ ਵਿੱਚ ਨਹੀਂ ਕੀਤਾ ਹੋਇਆ ਜੀ। ਠੀਕ ਹੈ ਜੀ, ਸਾਰਾ ਹੀ ਕੰਮ ਮਸ਼ੀਨ ਦਾ ਹੋਊਗਾ, ਜਿਹੜਾ ਹੈਂਡ, ਸੌਰੀ, ਹੈਂਡ ਵਰਕ ਦਾ ਹੋਊਗਾ। ਜਿਹੜਾ ਹੈਂਡ ਵਰਕ ਵਾਲਾ ਕੰਮ ਹੁੰਦਾ, ਉਹ ਸਾਰਾ ਆਪਣਾ ਹੈਂਡ ਦਾ ਹੀ ਕਰਿਆ ਹੋਇਆ ਹੁੰਦਾ। ਠੀਕ ਹੈ ਜੀ, ਤੇ ਕੰਮ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋਗੇ, ਆਪਣਾ ਕੰਮ ਹੈ ਜਿਹੜਾ ਬਹੁਤ ਸੋਹਣਾ ਕੀਤਾ ਹੋਇਆ ਹੁੰਦਾ। ਤੇ ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਵਰਕ ਕਰਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਇਹਦੀ ਬਾਜ਼ੂ ਦਾ ਡਿਜ਼ਾਈਨ ਵੀ ਦਿਖਾ ਦਿੰਨੇ ਆ। ਇਸ ਤਰ੍ਹਾਂ ਆਪਾਂ ਕੰਮ ਜਿਹੜਾ ਇਹਦੀ ਬਾਜ਼ੂ ਦੇ ਉੱਪਰ ਕੀਤਾ ਹੋਇਆ ਹੈਗਾ, ਇਹ ਬਹੁਤ ਸੋਹਣਾ ਕੰਮ ਬਾਜ਼ੂ ਦੇ ਉੱਪਰ ਕੀਤਾ ਹੋਇਆ। ਇਹ ਸਟੱਫ ਵੀ ਬਹੁਤ ਸੋਹਣਾ ਗਾ ਤੇ ਗਲਾਸ ਔਰਗੈਂਜਾ ਕਹਿ ਸਕਦੇ ਹੋ, ਵੈਸੇ ਗਲਾਸ ਔਰਗੈਂਜਾ ਉਹਦੇ ਨਾਲੋਂ ਬਹੁਤ ਸੋਹਣਾ ਸਟੱਫ ਹੈ, ਵਧੀਆ ਕੁਆਲਿਟੀ ਦੇ ਵਿੱਚ ਇਹ ਸਟੱਫ ਹੋਊਗਾ। ਤੇ ਇਹ ਡਿਜ਼ਾਈਨ ਹੈ ਜਿਹੜਾ ਆਪਾਂ ਨੂੰ ਆਪਣੇ ਇੱਥੋਂ ਲੋਕਲ ਕਸਟਮਰ ਨੇ, ਉਹਨਾਂ ਨੇ ਸੂਟ ਹੈ ਜਿਹੜਾ ਇਹ ਰੈਡੀ ਕਰਵਾਇਆ ਹੈਗਾ। ਉਹਨਾਂ ਨੇ ਆਪਾਂ ਨੂੰ ਦੁਪੱਟਾ ਦੇ ਕੇ ਸੂਟ ਰੈਡੀ ਕਰਵਾਇਆ। ਠੀਕ ਹੈ ਜੀ, ਉਹਨਾਂ ਨੇ ਆਪਾਂ ਨੂੰ ਦੁਪੱਟਾ ਦਿੱਤਾ ਸੀ ਤੇ ਆਪਾਂ ਉਸ ਤਰ੍ਹਾਂ ਉਹਨਾਂ ਨੂੰ ਸੂਟ ਹੈ ਜਿਹੜਾ ਰੈਡੀ ਕਰਕੇ ਦਿੱਤਾ ਹੈਗਾ ਤੇ ਉਹਨਾਂ ਦਾ ਦੁਪੱਟਾ ਇਸ ਤਰ੍ਹਾਂ ਫੁੱਲ ਹੈਵੀ ਸੀ। ਠੀਕ ਹੈ ਜੀ, ਤੇ ਇਸ ਤਰ੍ਹਾਂ ਪੂਰਾ ਹੈਵੀ ਵਰਕ ਦੁਪੱਟੇ ਦੇ ਉੱਪਰ ਕਰਿਆ ਹੈ ਫੋਰ ਸਾਈਡ।
ਠੀਕ ਹੈ ਜੀ। ਤੇ ਆਪਾਂ ਨੇ ਲਾਈਟ ਵੇਟ ਦਾ ਕੰਮ ਹੈ ਜਿਹੜਾ ਉਹ ਸ਼ਰਟ ਦੇ ਉੱਪਰ ਕਰਕੇ ਦਿੱਤਾ ਹੈਗਾ। ਜੇ ਤੁਸੀਂ ਦੁਪੱਟਾ ਹੈਵੀ ਹੈ ਤਾਂ ਤੁਸੀਂ ਹਲਕਾ ਵਰਕ ਕਰਵਾ ਸਕਦੇ ਹੋ, ਜੇ ਤੁਹਾਡਾ ਦੁਪੱਟਾ ਹਲਕਾ ਤਾਂ ਤੁਸੀਂ ਹੈਵੀ ਵੀ ਕਰਵਾ ਸਕਦੇ ਹੋ ਤੇ ਹਲਕਾ ਵਰਕ ਵੀ ਕਰਵਾ ਸਕਦੇ ਹੋ। ਇਹ ਤੁਹਾਡੇ ਤੇ ਡਿਪੈਂਡ ਹੈ ਜੀ, ਤੁਸੀਂ ਕਿਸ ਤਰ੍ਹਾਂ ਦਾ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਤੁਹਾਨੂੰ ਕਿਸ ਤਰ੍ਹਾਂ ਪਸੰਦ ਆ। ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਸੂਟ ਬਣਿਆ ਹੋਇਆ ਕਿੱਦਾਂ ਦਾ ਲੱਗਿਆ, ਠੀਕ ਹੈ ਜੀ। ਤੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਤੋਂ ਰੈਡੀ ਕਰਵਾ ਸਕਦੇ ਹੋ। ਇੱਕ ਪਲੀਜ਼ ਰਿਕੁਐਸਟ ਹੈ ਮੇਰੀਆਂ ਭੈਣਾਂ, ਸਾਡੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ, ਠੀਕ ਹੈ ਜੀ। ਜੇ ਤੁਸੀਂ ਸ਼ੇਅਰ ਕਰੋਗੇ ਤਾਂ ਅਸੀਂ ਤੁਹਾਡੇ ਲਈ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਉਂਦੇ ਰਵਾਂਗੇ, ਸਾਡੇ ਵਿੱਚ ਵੀ ਹੌਸਲਾ ਬਣ ਜਾਂਦਾ, ਫਿਰ ਹੋਰ ਡਿਜ਼ਾਈਨ ਲੈ ਕੇ ਅਸੀਂ ਵੀਡੀਓ ਪਾਉਂਦੇ ਆਂਗੇ। ਨਹੀਂ ਸਾਡਾ ਦਿਲ ਨਹੀਂ ਕਰਦਾ ਹੈਗਾ YouTube ਤੇ ਵੀਡੀਓ ਪਾਉਣ ਦਾ ਜਦੋਂ ਤੁਸੀਂ ਸਾਡੀ ਵੀਡੀਓ ਸ਼ੇਅਰ ਨਹੀਂ ਕਰਦੇ। ਇਸ ਲਈ ਪਲੀਜ਼ ਰਿਕੁਐਸਟ ਹੈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੈਂ ਹਰੇਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਆ, ਠੀਕ ਹੈ ਜੀ। ਲਓ ਜੀ।